ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਚੌਟਾਲਾ ਆਏ ਹਾਂ, ਕਿਸਾਨ ਵੀਰ ਕੁਲਵੀਰ ਪੂਨੀਆ ਦੇ ਖੇਤ। ਬਾਈ ਦੇ ਸੋਲਰ ਵੀ ਲੱਗਿਆ ਹੋਇਆ ਤੇ ਮੋਟਰ ਕਨੈਕਸ਼ਨ ਵੀ ਹੈਗਾ। ਇੱਧਰ ਕੱਸੀ ਦਾ ਸੇਵਿੰਗ ਕਰਦੇ ਆ ਪਾਣੀ, ਦੇਖ ਸਕਦੇ ਹੋ ਤੁਸੀਂ। ਮੋਟਰ ਦੇ ਨਾਲ ਹੀ ਕੱਸੀ ਦਾ ਪਾਣੀ ਚਕਾ ਦਿੰਦੇ ਆ। ਤੇ ਇਹਨਾਂ ਕੋਲੇ ਚਾਂਦ ਸੀਡ ਕੰਪਨੀ ਦੀ ਸੀ ਕੇ ਸੰਤਾਲੀ ਵੈਰਾਈਟੀ ਲੱਗੀ ਹੋਈ ਹੈ। ਸੱਠ ਦਿਨ ਹੋ ਗਏ ਲੱਗੀ ਨੂੰ। ਜਦੋਂ ਪੱਕ ਗਈ ਉਦੋਂ ਵੀ ਆਪਾਂ ਵੀਡੀਓ ਸ਼ੂਟ ਕਰਾਂਗੇ। ਤੇ ਇੱਕ ਪੀ ਆਰ ਇੱਕ ਸੌ ਇਕੱਤੀ ਲੱਗੀ ਹੈ। ਪੀ ਆਰ ਇਕੱਤੀ ਦਾ ਤੇ ਇਹਦਾ ਬਹੁਤ ਅੰਤਰ ਆ, ਜਾਂ ਤਾਂ ਉਹਨੇ ਸ਼ੂਟੇਬਲ ਨਹੀਂ ਕਰਿਆ ਏਰੀਆ ਵੈਰਾਈਟੀ ਨੇ। ਇਹ ਹੈਗੀ ਆ ਸੀ ਕੇ ਸੰਤਾਲੀ ਵੈਰਾਈਟੀ। ਲਾਸਟ ਤੱਕ ਇਹਦਾ ਰਿਜ਼ਲਟ ਆਪਾਂ ਦੇਖਾਂਗੇ, ਪੀ ਆਰ ਇਕੱਤੀ ਦਾ ਕੀ ਆਇਆ ਜੀ, ਸੀ ਕੇ ਸੰਤਾਲੀ ਦਾ ਕੀ ਆਇਆ, ਫਿਰ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਸੋ ਜਿੰਨੇ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਜੁੜੇ ਆ, bawapb zero three Malwa, ਜੋ ਵੀਡੀਓ ਦੇਖਦੇ ਆ ਵੀਰ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਤੇ ਜੁੜੇ ਰਹੋ। ਇੱਧਰ ਏਰੀਆ ਬਹੁਤ ਵਧੀਆ, ਸੰਗਰੀਆ ਹੋ ਗਿਆ ਜੀ, ਹਨੂੰਮਾਨਗੜ੍ਹ, ਚੌਟਾਲਾ। ਇੱਧਰ ਗਵਾਰਾ ਬੀਜਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਸਾਰਾ ਇਹ ਕਾਟਨ ਆ ਗਿਆ, ਬੈਲਟ ਬਹੁਤ ਵਧੀਆ ਇੱਧਰ। ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।